ਸਹੀ ਮਾਇਨੇ ਦੇ ਵਿੱਚ ਇਸ ਮਾਨ ਸਨਮਾਨ ਦੇ ਹੱਕਦਾਰ ਵੀ ਉਹ ਉਹ ਵੀਰ ਨੇ, ਉਹ ਸੈਨਿਕ ਨੇ, ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਅਸੀਂ ਇੱਥੇ ਖੜੇ ਆ। ਜੇ ਉਹ ਨਾ ਹੁੰਦੇ ਤਾਂ ਸ਼ਾਇਦ ਨਾ ਦੇਸ਼ ਹੁੰਦਾ, ਨਾ ਸੰਵਿਧਾਨ ਹੁੰਦਾ, ਨਾ ਨਾ ਡੈਮੋਕ੍ਰੇਸੀ ਹੁੰਦੀ, ਤੇ ਜੇ ਉਹ ਸਾਰਾ ਕੁਝ ਨਾ ਹੁੰਦਾ ਤੇ ਸਾਡੇ ਲੋਕਾਂ ਦਾ ਵੀ ਵਜੂਦ ਨਾ ਹੁੰਦਾ। ਸੋ ਮੈਂ ਸਮਝਦਾ ਕਿ ਜਿੰਨਾ ਨਮਨ ਕਰ ਲਈਏ ਇਸ ਪਵਿੱਤਰ ਜਗ੍ਹਾ ਨੂੰ, ਓਨਾ ਥੋੜਾ ਹੈ। ਔਰ ਗੱਲ ਕੀਤੀ ਗਈ ਕਿ ਕਿ ਤੁਸੀਂ ਔਰ ਇਸ ਤੋਂ ਇਸ ਤੋਂ ਮੈਂ ਸਮਝਦਾ ਕਿ ਪੂਰੀ ਦੁਨੀਆ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਆਪਾਂ ਸਾਰੇ, ਬਹੁਤ ਸਾਰੇ ਸਿਵਿਲੀਅਨਸ ਬੈਠੇ ਨੇ। ਚਲੋ ਤੁਹਾਡਾ ਫਾਜ਼ਿਲਕਾ ਜਾਂ ਬਾਰਡਰ ਬੈਲਟ ਦੇ ਵਿੱਚ ਤਾਂ ਬਹੁਤ ਜ਼ਿਆਦਾ ਲੋਕਾਂ ਦਾ ਆਰਮੀ ਦੇ ਨਾਲ ਔਰ ਦੇਸ਼ ਪ੍ਰਤੀ ਇੱਕ ਅਟੈਚਮੈਂਟ ਹੈ, ਪਰ ਮੋਰ ਜੋ ਆਮ ਸਿਵਲ ਸੁਸਾਇਟੀ ਹੈ, ਉਹਦੇ ਵਿੱਚ ਕਈ ਵਾਰੀ ਕਈ ਵਾਰੀ ਜੋ ਜੋ ਫੀਲਿੰਗਸ ਨੇ, ਜੋ ਡੈਡੀਕੇਸ਼ਨ ਹੈ, ਜੋ ਕਮਿਟਮੈਂਟ ਹੈ, ਜੋ ਪੈਟਰੀਓਟਿਜ਼ਮ ਹੈ ਆਰਮੀ ਦੇ ਵਿੱਚ, ਸਰਵਿਸਿਜ਼ ਦੇ ਵਿੱਚ, ਉਹ ਸ਼ਾਇਦ ਸਿਵਿਲੀਅਨਸ ਨਹੀਂ ਸਮਝਦੇ ਹੈਗੇ। ਪਰ ਮੈਂ ਸਮਝਦਾ ਕਿ ਇਹੋ ਜੀ ਐਗਜ਼ਾਮਪਲ, ਇਹੋ ਜੀ ਉਦਾਹਰਣ ਪੂਰੀ ਦੁਨੀਆ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀ ਕਿ ਅੱਜ ਦੇ ਸਮੇਂ ਦੇ ਵਿੱਚ ਸਿਵਲ ਸੁਸਾਇਟੀ ਦੇ ਕਿਸੇ ਵਿਅਕਤੀ ਕੋਲੋਂ ਚੀਚੀ ਦੇ ਵਿੱਚੋਂ ਵੀ ਖੂਨ ਦਾ ਤੁਪਕਾ ਕਢਾਉਣ ਲੱਗੇ ਵੀ ਸੀ ਨਿਕਲਦੀ ਹੈ, ਤੇ ਉਹ ਦੋ ਸੌ ਬੱਤੀ ਨੌਜਵਾਨ ਸ਼ਹੀਦ ਆਪਣੀ ਚੜ੍ਹੀ ਜਵਾਨੀ ਦੇ ਵਿੱਚ ਜਿਨ੍ਹਾਂ ਨੇ ਵਾਨਾ ਜਾਨਾਂ ਵਾਰ ਦਿੱਤੀਆਂ, ਔਰ ਜਿਨ੍ਹਾਂ ਵਿੱਚੋਂ ਬਿਆਸੀ ਦੀ ਇੱਥੇ ਇੱਕ ਲਿਵਿੰਗ ਪਾਇਰ ਹੈ ਜਿਹੜੀ ਜਿਉਂਦੀ ਜਾਗਦੀ ਯਾਦ ਹੈ ਜਿਹੜੀ, ਉਹ ਅੱਜ ਇਸ ਜਗ੍ਹਾ ਦੇ ਵਿੱਚ ਮੈਂ ਸਮਝਦਾ ਕਿ ਪੂਰੇ ਕੱਲੇ ਫਾਜ਼ਿਲਕਾ ਨੂੰ ਨਹੀਂ, ਪੂਰੀ ਦੁਨੀਆ ਨੂੰ ਇੱਕ ਬਹੁਤ ਵੱਡਾ ਮੈਸੇਜ ਜਿਹੜਾ ਉਹ ਦੇ ਰਹੀ ਹੈ। ਇਹੋ ਜੀ ਐਗਜ਼ਾਮਪਲ ਨਾ ਉਹਨਾਂ ਦੀ ਸ਼ਹਾਦਤ ਦੇ ਲੈਵਲ ਦੀ ਐਗਜ਼ਾਮਪਲ ਪੂਰੀ ਦੁਨੀਆ ਦੇ ਵਿੱਚ ਮਿਲਣੀ ਹੈ ਔਰ ਨਾ ਹੀ ਸਿਵਲ ਸੁਸਾਇਟੀ ਵੱਲੋਂ ਉਹਨਾਂ ਨੂੰ ਇਹੋ ਜਿਹਾ ਇਹੋ ਜਿਹੀ ਇਹੋ ਜਿਹੀ ਕਮਿਟਮੈਂਟ ਦੇ ਨਾਲ, ਇਹੋ ਜਿਹੀ ਡੈਡੀਕੇਸ਼ਨ ਔਰ ਡਿਵੋਸ਼ਨ ਦੇ ਨਾਲ ਉਹਨਾਂ ਨੂੰ ਸਜਦਾ ਕਰਨ ਦੀ ਤੇ ਉਹ ਇਸ ਪਵਿੱਤਰ ਜਗ੍ਹਾ ਨੂੰ ਆਪਦਾ ਧਰਮ ਸਥਾਨ ਮੰਨ ਕੇ ਸੇਵਾ ਕਰਨ ਦੀ ਐਗਜ਼ਾਮਪਲ ਹੈ ਜਿਹੜੀ, ਉਹ ਵੀ ਨਹੀਂ ਮਿਲਦੀ ਹੈਗੀ। ਸੋ ਇਹ ਸੁਮੇਲ ਹੈ ਜਿਹੜਾ ਇਹ, ਸਾਥੀਓ, ਹਾਜ਼ਰੀਨ, ਮੇਰੇ ਮਾਤਾਓ, ਭੈਣੋ, ਇਹ ਪੂਰੀ ਦੁਨੀਆ ਦੇ ਵਿੱਚ ਕਿਸੇ ਨੂੰ ਦੇਖਣ ਨੂੰ ਨਹੀਂ ਮਿਲਦਾ। ਸੋ ਇਸੇ ਕਰਕੇ ਮੈਂ ਖੁਸ਼ਕਿਸਮਤ ਹਾਂ ਕਿ ਜਦੋਂ ਵੀ ਮੈਨੂੰ ਹੁਕਮ ਆਉਂਦਾ ਹੈ ਫਾਜ਼ਿਲਕਾ ਤੋਂ, ਮੈਨੂੰ ਮੰਮਾ ਪਾਪਾ ਦਾ ਜਦੋਂ ਹੁਕਮ ਆਉਂਦਾ ਹੈ ਕਿ ਅਮਨ ਤੂੰ ਇੱਥੇ ਪਹੁੰਚਣਾ, ਤੇ ਮੇਰੇ ਲਈ ਤਾਂ ਇੱਕ ਮਾਣ ਦੀ ਗੱਲ ਹੁੰਦੀ ਹੈ ਕਿ ਅਹ, ਕਿ ਇਹੋ ਜਿਹੇ ਪਵਿੱਤਰ ਸਥਾਨ ਨੂੰ ਜਾ ਕੇ ਨਮਨ ਕਰਕੇ ਆਈਏ, ਸਜਦਾ ਕਰਕੇ ਆਈਏ ਕਿ ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਅਸੀਂ ਲੋਕ ਅ, ਆਪਾਂ ਇੱਕ ਖੁੱਲੀ ਹਵਾ ਦਾ ਆਨੰਦ ਹੈ ਜਿਹੜਾ ਉਹ ਮਾਣ ਰਹੇ ਹਾਂ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਕ ਵਾਰ ਫੇਰ ਅ, ਸਜਦਾ ਕਰਦਾ, ਨਮਨ ਕਰਦਾ ਉਹਨਾਂ ਅ, ਵੀਰ ਅ, ਸ਼ਹੀਦਾਂ ਨੂੰ ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰੀਆਂ। ਔਰ ਚਾਹੇ ਇਹੋ ਜਿਹੇ ਪਵਿੱਤਰ ਮੌਕੇ ਤੇ, ਕਿਉਂਕਿ ਇਹ ਇਹ ਜਿਹੜੇ ਸਥਾਨ ਹੁੰਦੇ ਨੇ, ਇਹ ਜਿਹੜੇ ਜਿਹੜੇ ਦਿਨ ਹੁੰਦੇ ਨੇ, ਨਾ ਅ, ਕਿਸੇ ਅ, ਸਰਕਾਰ ਦੇ ਹੁੰਦੇ ਨੇ, ਨਾ ਕਿਸੇ ਪੋਲੀਟੀਕਲ ਪਾਰਟੀ ਦੇ ਹੁੰਦੇ ਨੇ, ਨਾ ਕਿਸੇ ਲੀਡਰ ਦੇ ਹੁੰਦੇ ਨੇ, ਇਹ ਸਿਰਫ ਔਰ ਸਿਰਫ ਦੇਸ਼ ਦੇ ਹੁੰਦੇ ਨੇ। ਮੈਂ ਕਦੇ ਇਹੋ ਜਿਹੇ ਮੌਕੇ ਦੇ ਉੱਪਰ ਕੋਈ ਪੋਲੀਟੀਕਲ ਗੱਲ ਵੀ ਨਹੀਂ ਕੀਤੀ, ਪਰ ਇੰਨਾ ਜ਼ਰੂਰ ਹੈ, ਅ, ਮਨ ਨੂੰ ਸ਼ਾਂਤੀ ਮਿਲਦੀ ਹੈ ਕਿ ਉਹ ਅ, ਸਾਡੇ ਸਰਕਾਰ ਦੇ ਵਿੱਚ ਅ, ਜਿਸ ਦਿਨ ਜਿਸ ਦਿਨ ਅਹੁਦਾ ਸੰਭਾਲਿਆ, ਉਸ ਦਿਨ ਖਟਕੜ ਕਲਾਂ ਦੇ ਵਿੱਚ ਨਮਨ ਕਰਕੇ ਫਿਰ ਅ, ਸਰਕਾਰ ਅ, ਪੰਜਾਬ ਦੀ ਸੇਵਾ ਕਰ ਰਹੀ ਹੈ। ਔਰ ਅ, ਇੱਕ ਇੱਕ ਸੈਂਸ ਆਫ ਰਿਸਪੌਂਸਿਬਿਲਿਟੀ ਡਿਊਟੀ ਹੈ ਟੁਵਰਡਸ ਆਲ ਦੋਸ ਪੀਪਲ, ਉਹਨਾਂ ਸਾਰੇ ਲੋਕਾਂ ਦੀ ਜਿਨ੍ਹਾਂ ਨੇ ਆਪਣੀ ਜਾਨਾਂ ਨੇ ਜਿਹੜੀਆਂ ਉਹ ਦੇਸ਼ ਦੇ ਲਈ ਵਾਰੀਆਂ ਨੇ। ਸੋ ਮੈਂ ਆਪਣੇ ਵੱਲੋਂ ਅ, ਚਾਹੇ ਅ, ਇਸ ਪਵਿੱਤਰ ਜਗ੍ਹਾ ਦਾ ਚਾਹੇ ਅ, ਨੂੰ ਤਾਂ ਚਾਹੇ ਇਹੋ ਜਿਹੀ ਪਵਿੱਤਰ ਜਗ੍ਹਾ ਨੂੰ, ਸਾਡੇ ਇਹਨਾਂ ਵੀਰ ਨੌਜਵਾਨਾਂ ਨੂੰ ਜਿਨ੍ਹਾਂ ਨੇ ਸ਼ਹਾਦਤਾਂ ਵਾਰੀਆਂ, ਉਹਨਾਂ ਦੇ ਬਸਤ ਨੂੰ, ਉਹਨਾਂ ਦੇ ਬੁੱਤਾਂ ਨੂੰ ਜਾਂ ਉਹਨਾਂ ਦੇ ਨਾਵਾਂ ਨੂੰ ਜੇ ਸੋਨੇ ਨਾਲ ਵੀ ਮੜ੍ਹਾ ਦਈਏ ਤਾਂ ਵੀ ਥੋੜਾ ਹੈ, ਪਰ ਮੈਂ ਆਪਣੇ ਵੱਲੋਂ ਪੰਦਰਾਂ ਲੱਖ ਰੁਪਏ ਦੀ ਇੱਕ ਛੋਟੀ ਜੀ ਭੇਟ ਹੈ ਜਿਹੜੀ, ਤੁੱਛ ਜਿਹੀ ਭੇਟ ਹੈ ਜਿਹੜੀ, ਉਹ ਅ, ਇਸ ਕਮੇਟੀ ਨੂੰ ਅੱਜ ਮੈਂ ਦੇ ਕੇ ਜਾਣਾ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਵੰਦੇ। ਬਹੁਤ ਬਹੁਤ ਧੰਨਵਾਦ ਜੀ।